ਸਾਡਾ ਕੰਮ ਕੋਈ ਨਰੇਗਾ ਦੀ ਦਿਹਾੜੀ ਵਧਾਉਣਾ ਨਹੀਂ ਹੁੰਦਾ। ਸਾਡਾ ਕੰਮ ਆਪ ਐਕਸ਼ਨ ਲੜਨ ਦੇ ਨਾਲ ਨਾਲ ਮਾਨ ਸਨਮਾਨ ਦੀ ਜ਼ਿੰਦਗੀ ਜਿਉਣ ਦਾ ਹੈ। ਕਿ ਜ਼ਮੀਨਾਂ ਕਿਸੇ ਦੀ ਮਾਂ ਨੇ ਪੈਦਾ ਨਹੀਂ ਕੀਤੀਆਂ। ਕਾਨੂੰਨ ਬਣਿਆ ਸਾਢੇ ਸਤਾਰਾਂ ਕਿੱਲਿਆਂ ਦਾ, ਵੀ ਸਾਢੇ ਸਤਾਰਾਂ ਕਿੱਲਿਆਂ ਤੋਂ ਵਾਧੂ ਦੀ ਜ਼ਮੀਨ ਹੈ ਜਿਹੜੀ ਉਹ ਬੇਜ਼ਮੀਨੇ ਲੋਕਾਂ 'ਚ ਵੰਡਣੀ ਚਾਹੀਦੀ ਹੈ। ਚੰਨੀ ਦੇ ਮੂੰਹ ਤੇ ਇੱਕ ਗੱਲ ਕਹੀ ਸੀਗੀ, ਮਨਪ੍ਰੀਤ ਬਾਦਲ ਨਾਲ ਬੈਠਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਕੋਲੇ ਪਿੰਡ 'ਚ ਅਠਾਈ ਸੌ ਕਿੱਲਾ ਜ਼ਮੀਨ ਦਾ ਤੇ ਸਮੁੱਚੇ ਪਿੰਡ ਕੋਲੇ ਚਾਰ ਸੌ ਕਿੱਲਾ ਜ਼ਮੀਨ ਦਾ, ਤਾਂ ਮਨਪ੍ਰੀਤ ਬਾਦਲ ਨੀਵੀਂ ਪਾ ਗਿਆ ਸੀਗਾ। ਜੇ ਸਾਡੇ ਮਜ਼ਦੂਰਾਂ ਤੇ ਅਤਿਆਚਾਰ ਹੁੰਦਾ ਤਾਂ ਉਹ ਕਿਸੇ ਦੀਆਂ ਧੀਆਂ ਨਹੀਂ ਹੈਗੀਆਂ। ਸਤਾਹਠ ਸਾਲ ਹੋ ਗਏ ਤੇ ਸਾਡੇ ਹਾਲਾਤ ਇਹੋ ਜਿਹੇ ਆ ਕਿ ਅਸੀਂ ਪੁੱਛਦੇ ਹਾਂ ਵੀ ਭਾਈ ਕਿਸੇ ਕੋਈ ਕਲੱਬ ਵਾਲਾ ਹੈਗਾ ਤਾਂ ਸਾਡੇ ਮਤਲਬ ਕਿ ਕੁੜੀ ਦਾ ਵਿਆਹ ਕਰਨ ਵਾਲਾ ਹੈਗਾ। ਨੌਜਵਾਨੀ ਨੂੰ ਬੇਨਤੀ ਕਰਦੇ ਹਾਂ ਕਿ ਨੌਜਵਾਨੀ ਜਿਹੜੀ ਹੈਗੀ ਆ ਇਹ ਮੈਦਾਨ ਦੇ ਵਿੱਚ ਆਵੇ ਤੇ ਆਪਣੇ ਲੋਕਾਂ ਦੀ ਅਗਵਾਈ ਕਰੇ। ਜੋ ਸਾਡੀਆਂ ਮਾਵਾਂ ਭੈਣਾਂ ਤੇ ਸਾਡੇ ਵੀਰ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਤੁਹਾਨੂੰ ਕਾਫੀ ਕੁਝ ਦੱਸਤਾ ਹੈਗਾ ਕਿ ਅੱਜ ਜਿਹੜਾ ਫਰੀਦਕੋਟ ਦੀ ਧਰਤੀ ਦੇ ਉੱਤੇ ਆਪਾਂ ਐਕਸ਼ਨ ਰੱਖਿਆ ਸੀਗਾ, ਉਹਨੂੰ ਕਿਉਂ ਪੋਸਟਪੋਨ ਕੀਤਾ, ਇਹ ਸਾਰੇ ਸਾਥੀਆਂ ਨੇ ਗੱਲ ਕਰ ਲਈ ਹੈਗੀ ਹੈ ਕਿ ਉਹ ਵੀ ਗੱਲ ਕਰ ਲਈ ਕਿ ਆਪਾਂ ਨੂੰ ਲੜਾਈ ਜਿਹੜੀ ਹੈਗੀ ਆ ਕਿਸ ਪੱਧਰ ਤੱਕ ਲੈ ਕੇ ਜਾਣਾ। ਸਾਡਾ ਕੰਮ ਕੋਈ ਨਰੇਗਾ ਦੀ ਦਿਹਾੜੀ ਵਧਾਉਣਾ ਨਹੀਂ ਹੁੰਦਾ। ਸਾਡਾ ਕੰਮ ਆਪ ਐਕਸ਼ਨ ਲੜਨ ਦੇ ਨਾਲ ਨਾਲ ਮਾਨ ਸਨਮਾਨ ਦੀ ਜ਼ਿੰਦਗੀ ਜਿਉਣ ਦਾ। ਸਾਥੀਆਂ ਨੇ ਪਹਿਲਾਂ ਦੱਸਿਆ ਕਿ ਜ਼ਮੀਨਾਂ ਕਿਸੇ ਦੀ ਮਾਂ ਨੇ ਪੈਦਾ ਨਹੀਂ ਕੀਤੀਆਂ। ਇਹ ਜਿਵੇਂ ਤੁਹਾਡੇ ਪਿੰਡ ਦਾ ਗਮਤੂਰ ਕਹਿੰਦਾ ਕਿ ਜੇ ਮੇਰੇ ਕੋਲੇ ਪੈਂਤੀ ਕਿੱਲੇ ਆ ਤਾਂ ਕੀ ਹਰਜ ਹੈ, ਉਹ ਇਹ ਵੀ ਕਹਿੰਦਾ ਜੇ ਮੈਂ ਸੈਲਰ ਲਾ ਲੇ ਤਾਂ ਕੀ ਹਰਜ ਹੈ, ਪਰ ਜੇ ਮਨੁੱਖ ਕੁਦਰਤ ਨੇ ਪੈਦਾ ਕੀਤਾ ਤਾਂ ਧਰਤੀ ਵੀ ਕੁਦਰਤ ਦੀ ਪੈਦਾ ਕੀਤੀ ਹੈ, ਫਿਰ ਉਹਨੂੰ ਪੈਂਤੀ ਕਿੱਲੇ ਕਿਵੇਂ ਮਿਲ ਗਏ? ਸੋਚਣ ਵਾਲੀ ਗੱਲ ਤਾਂ ਇਹ ਹੈ। ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਬਣਿਆ। ਚੰਨੀ ਨਾਲ ਸਾਡੀਆਂ ਜਥੇਬੰਦੀਆਂ ਦੀ ਸਾਂਝੀ ਮੀਟਿੰਗ ਚੱਲਦੀ ਸੀਗੀ ਜਦੋਂ ਮੁੱਖ ਮੰਤਰੀ ਸੀ, ਤਾਂ ਅਸੀਂ ਉੱਥੇ ਮੰਗ ਰੱਖਤੀ ਕਿ ਕਾਨੂੰਨ ਬਣਿਆ ਸਾਢੇ ਸਤਾਰਾਂ ਕਿੱਲਿਆਂ ਦਾ, ਵੀ ਸਾਢੇ ਸਤਾਰਾਂ ਕਿੱਲਿਆਂ ਤੋਂ ਵਾਧੂ ਦੀ ਜ਼ਮੀਨ ਹੈ ਜਿਹੜੀ ਉਹ ਬੇਜ਼ਮੀਨੇ ਲੋਕਾਂ 'ਚ ਵੰਡਣੀ ਚਾਹੀਦੀ ਹੈ। ਤਾਂ ਲਛਮਣ ਨੇ ਉੱਥੇ ਚੰਨੀ ਦੇ ਮੂੰਹ ਤੇ ਇੱਕ ਗੱਲ ਕਹੀ ਸੀਗੀ, ਮਨਪ੍ਰੀਤ ਬਾਦਲ ਨਾਲ ਬੈਠਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਕੋਲੇ ਪਿੰਡ 'ਚ ਅਠਾਈ ਸੌ ਕਿੱਲਾ ਜ਼ਮੀਨ ਦਾ ਤੇ ਸਮੁੱਚੇ ਪਿੰਡ ਕੋਲੇ ਚਾਰ ਸੌ ਕਿੱਲਾ ਜ਼ਮੀਨ ਦਾ, ਤਾਂ ਮਨਪ੍ਰੀਤ ਬਾਦਲ ਨੀਵੀਂ ਪਾ ਗਿਆ ਸੀਗਾ ਕਿ ਜਦੋਂ ਅਸੀਂ ਇਹ ਲੜਾਈ ਲੈ ਕੇ ਚੱਲਾਂਗੇ ਫਿਰ ਆ ਗਮਦੂਰੇ ਵਰਗੇ ਤੁਹਾਡੇ ਤੇ ਐਕਸ਼ਨ ਨਹੀਂ ਕਰਨਗੇ, ਅਸੀਂ ਮਾਨ ਸਨਮਾਨ ਦੀ ਜ਼ਿੰਦਗੀ ਜਿਵਾਂਗੇ। ਕਿ ਅੱਜ ਜੇ ਉਹਨਾਂ ਦੀ ਮਤਲਬ ਕਿ ਕਿਸੇ ਕੁੜੀ ਤੇ ਪਰਚਾ ਹੁੰਦਾ ਤਾਂ ਉਹਦਾ ਇੱਕ ਧੀ ਆ, ਧੀ ਤੇ ਪਰਚਾ ਹੁੰਦਾ। ਜੇ ਸਾਡੇ ਮਜ਼ਦੂਰਾਂ ਤੇ ਅਤਿਆਚਾਰ ਹੁੰਦਾ ਤਾਂ ਉਹ ਕਿਸੇ ਦੀਆਂ ਧੀਆਂ ਨਹੀਂ ਹੈਗੀਆਂ। ਆ ਲਛਮਣ ਨੇ ਜਿਹੜੀ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਹੈ ਕਿ ਵਿਆਹ ਕਰਨ ਵਾਲੀ ਗੱਲ, ਤੇਈ ਤਰੀਕ ਨੂੰ ਮੈਨੂੰ ਕਿਸੇ ਨੇ ਸੱਦਾ ਦਿੱਤਾ ਵੀ ਯਾਰ ਜੇ ਤੂੰ ਗੱਡੀ ਲੈ ਜਾਏ ਕਲੱਬ 'ਚ ਵਿਆਹ ਹੈ।
ਤਾਂ ਮੈਂ ਜਵਾਬ ਨਹੀਂ ਦੇ ਸਕਿਆ ਵੀ ਇਹ ਆਖਣਗੇ ਕਾਹਦੇ ਵਾਸਤੇ। ਤਾਂ ਲਾਈਨ ਦੇ ਵਿੱਚ ਲਿਖਿਆ ਵਾ ਉਹ ਪੇਟੀਆਂ ਜਿਹੜੇ ਉਹਨੂੰ ਕੁੜੀਆਂ ਨੂੰ ਦੇਣੀਆਂ, ਤੇ ਪੱਟੀ ਬਣਾਈ ਵਿਛਾਈ ਵੀ ਸੀ ਜਿੱਥੇ ਬਹਿ ਕੇ ਉਹ ਉਹਨਾਂ ਨੂੰ ਪਕੌੜੇ ਸਿੱਟ ਕੇ ਜਾਂਦੇ ਸੀ ਤੇ ਇੱਕ ਇੱਕ ਬਰਫੀ ਦਾ ਪੀਸ, ਤੇ ਮੁੰਡੇ ਦੇ ਕੱਸ 'ਚ ਕਿਰਪਾਨ ਦਿੱਤੀ ਤੇ ਐਂ ਕਰਕੇ ਉਹਨੇ ਰੋਟੀ ਫੜੀ ਉੱਥੋਂ। ਹੁਣ ਆਹ ਹਾਲਾਤ ਨੇ ਸਾਡੇ ਕਿ ਮਤਲਬ ਕਿ ਆਜ਼ਾਦੀ ਮਿਲੀ ਨੂੰ ਸਤਾਹਠ ਸਾਲ ਹੋ ਗਏ ਤੇ ਸਾਡੇ ਹਾਲਾਤ ਇਹੋ ਜਿਹੇ ਆ ਕਿ ਅਸੀਂ ਪੁੱਛਦੇ ਹਾਂ ਵੀ ਭਾਈ ਕਿਸੇ ਕੋਈ ਕਲੱਬ ਵਾਲਾ ਹੈਗਾ ਤਾਂ ਸਾਡੇ ਮਤਲਬ ਕਿ ਕੁੜੀ ਦਾ ਵਿਆਹ ਕਰਨ ਵਾਲਾ ਹੈਗਾ ਕਿ ਫਿਰ ਇਹ ਸਾਡਾ ਜਿਹੜਾ ਸਿਸਟਮ ਹੈ। ਤਾਂ ਸਾਨੂੰ ਇੱਥੇ ਇਹ ਕਿਹਾ ਜਾਂਦਾ ਕਿ ਵੀ ਭਾਈ ਤੁਹਾਡੇ ਤਾਂ ਕਰਮ ਮਾੜੇ ਆ, ਤੁਹਾਡੀ ਤਾਂ ਲੇਖ ਹੀ ਮਾੜੀ ਦਿੱਤੀ। ਅਸੀਂ ਆ ਇਕੱਠਾਂ ਦੇ ਵਿੱਚ ਆਉਣ ਦੀ ਬਜਾਏ ਅਸੀਂ ਬਾਬਿਆਂ ਵਾਲੇ ਪਾਸੇ ਵਗ ਜਾਂਦੇ ਆ, ਅਸੀਂ ਨੈਣਾ ਦੇਵੀ ਨੂੰ ਸਾਈਕਲਾਂ ਤੇ ਜਾ ਸਕਦੇ ਆ, ਅਸੀਂ ਆਪਦੇ ਸੰਘਰਸ਼ਾਂ ਦੇ ਮਿਲ ਕੇ ਜਿਹੜੀ ਲੜਾਈ ਤੋਂ ਪਿੱਛੇ ਰਹਿ ਜਾਂਦੇ ਆ। ਤੁਹਾਨੂੰ ਮੈਂ ਇੱਕ ਦੋ ਹਜ਼ਾਰ ਪੰਜ ਦੀ ਗੱਲ ਦੱਸਦਾ ਕਿ ਦੋ ਹਜ਼ਾਰ ਪੰਜ ਦੇ ਵਿੱਚ ਇੱਕ ਮਾਮਲਾ ਆ ਗਿਆ ਸਾਡੇ ਕੋਲੇ ਪਿੰਡ ਦਰਾਕੇ ਦਾ, ਦਰਾਜ ਦਰਾਕੇ ਦਾ। ਹੱਡਾਂ ਰੋੜੀ ਸੀ ਪਿੰਡ ਦੇ ਮਜ਼ਦੂਰਾਂ ਦੇ ਘਰਾਂ ਕੋਲੇ। ਇਹ ਕੁੱਤੇ ਰਾਤ ਨੂੰ ਹੱਡ ਚੱਕ ਲਿਆ ਕਰਨ, ਚੁੱਲ੍ਹੇ ਕੋਲੇ ਬਹਿ ਕੇ ਚੂੰਡ ਲਿਆ ਕਰਨ ਤੇ ਤੜਕੇ ਨੂੰ ਮਜ਼ਦੂਰ ਔਰਤਾਂ ਚਾਹ ਬਣਾਉਣ ਤੋਂ ਪਹਿਲਾਂ ਹੱਡ ਛੱਟ ਕੇ ਆਉਂਦੀਆਂ ਸੀ। ਤੇ ਉੱਥੋਂ ਦੇ ਲੋਕਾਂ ਨੂੰ, ਉੱਥੋਂ ਦਾ ਜਿਹੜਾ ਮੱਲੀ ਮੱਲੀ ਸੀਗਾ ਪਿੰਡ ਦਾ ਸਰਪੰਚ, ਉਹ ਕਦੇ ਕਾਂਗਰਸ ਦੀ ਰੈਲੀ ਤੇ ਰਹਿ ਜਾ ਕਰੇ ਵੀ ਤੁਹਾਡੀ ਹੱਡਾਂ ਰੋੜੀ ਚ ਕਹੂ, ਉਹਨਾਂ ਨੂੰ ਵਰਤਦਾ ਰਿਹਾ। ਜਦੋਂ ਮਾਮਲਾ ਸਾਡੇ ਕੋਲੇ ਆ ਗਿਆ, ਹੱਡਾਂ ਰੋੜੀ ਧਰਨਾ ਦੇ ਤਾਂ ਮਿੱਟੀ ਪਵਾਤੀ, ਸਾਡੇ ਤੇ ਪਰਚੇ ਹੋ ਗਏ, ਸਾਰੇ ਮਜ਼ਦੂਰਾਂ ਨੂੰ ਫੜ ਕੇ ਤੇ ਸਾਨੂੰ ਆਗੂਆਂ ਨੂੰ ਮਤਲਬ ਕੇ ਥਾਣੇ ਲੈ ਗਏ। ਤਾਂ ਥਾਣੇਦਾਰ ਨੇ ਪਿੰਡ ਦੇ ਘੜੰਮ ਚੌਧਰੀਆਂ ਦੇ ਮਗਰ ਲੱਗ ਕੇ ਸਾਡੇ ਵਾਲੀ ਜਮਾਤ ਨੂੰ ਕਹਿੰਦਾ ਵੀ ਜਿਹਨੇ ਤਾਂ ਰਹਿਣਾ ਪੰਦਰਾਂ ਆਪਣੇ ਤਿੰਨ ਮਹੀਨੇ ਜੇਲ੍ਹ 'ਚ ਉਹ ਤਾਂ ਬਹਿ ਜਾਓ, ਨਹੀਂ ਦੂਜੇ ਇੱਧਰ ਆ ਜਾਓ। ਉਹਦੇ ਚੋਂ ਪਹਿਲੇ ਹੱਲੇ ਪੰਜਾਹ ਜਣੇ ਨਿਕਲ ਗਏ। ਦੁਪਹਿਰ ਤੋਂ ਬਾਅਦ ਫੇਰ ਉਹਨੇ ਬੋਲਿਆ ਤਾਂ ਦਸ ਪੰਦਰਾਂ ਹੋਰ ਨਿਕਲ ਗਏ। ਨੌ ਅਸੀਂ ਆਗੂ ਤੇ ਤਿੰਨ ਚਾਰ ਜਣੇ ਬੰਦੇ ਉਹਨਾਂ ਦੇ ਜਿਹੜੇ ਅੜ ਗਏ ਵੀ ਅਸੀਂ ਜੇਲ੍ਹ 'ਚ ਜਾਵਾਂਗੇ। ਉਹਦੇ ਵਿੱਚ ਸਾਡੀ ਇੱਕ ਆਗੂ ਸੀ ਇਕਬਾਲ ਕੌਰ ਉਦਾਸੀ, ਜਿਹੜੀ ਉਦੋਂ ਪ੍ਰਿੰਸੀਪਲ ਲੱਗੀ ਹੋਈ ਸੀ। ਉਹਨੂੰ ਕਿਹਾ ਭੈਣ ਜੀ ਤੁਸੀਂ ਜਾਣਾ ਜਾ ਵੜੋ, ਤੁਸੀਂ ਮੁਲਾਜ਼ਮ ਹੈ। ਤਾਂ ਇਸ ਗੱਲ ਤੋਂ ਸੀ ਵੀ ਉਹ ਵੀ ਮਤਲਬ ਕਿ ਨੌ ਦਿਨ ਜੇਲ੍ਹ ਕੱਟ ਕੇ ਆਈ ਹੈ ਤੇ ਉਹ ਹੱਡਾਂ ਰੋੜੀ ਵੀ ਚੁਕਾਈ ਤੇ ਉਹਨਾਂ ਨੂੰ ਮਤਲਬ ਕਿ ਜਿਹੜਾ ਸਬਕ ਸਿਖਾਇਆ। ਇਹ ਆ ਵੀ ਲੜਾਈ ਦੇ ਵਿੱਚ ਇਕੱਲਾ ਇਹ ਨਹੀਂ ਵੀ ਤੁਸੀਂ ਜੇਲ੍ਹ ਜਾ ਕੇ ਆਏ ਹੋ, ਲੜਾਈ ਦੇ ਵਿੱਚ ਸਾਡੇ ਸਾਰੇ ਜਿੰਨੇ ਆਗੂ ਨੇ ਸਾਰਿਆਂ ਤੇ ਪਰਚੇ ਨੇ, ਸਾਰੇ ਜੇਲ੍ਹਾਂ 'ਚ ਜਾ ਕੇ ਆਏ ਆ। ਤੁਹਾਡੇ ਪਿੰਡ ਦੀ ਜਦੋਂ ਘਟਨਾ ਹੋਈ ਆ, ਇਹ ਤੁਹਾਡੇ ਪਿੰਡ ਦੇ ਨਾਨਕੇ ਆ, ਸਾਡੇ ਜ਼ਿਲ੍ਹੇ ਦਾ ਆਗੂ ਆ ਗੁਰਜੰਟ ਸਿੰਘ ਢਿੱਲਵਾਂ, ਇਹਦਾ ਫੋਨ ਆ ਗਿਆ ਵੀ ਪ੍ਰਧਾਨ ਜੀ ਮਾਮਲਾ ਹੋ ਗਿਆ ਆਹ। ਮੈਂ ਮਤਲਬ ਕਿ ਸਾਡੇ ਸਾਥੀਆਂ ਨਾਲ ਰਾਤ ਨੂੰ ਹੀ ਗੱਲ ਕੀਤੀ, ਮੇਰੇ ਸਹੁਰੇ ਦੀ ਡੈਥ ਹੋ ਗਈ ਸੀ, ਮੈਂ ਉਧਰ ਜਾਣਾ ਸੀ, ਤਾਂ ਇਹਨਾਂ ਨੂੰ ਇੱਥੇ ਭੇਜਿਆ। ਤਾਂ ਪੱਤਰਕਾਰ ਕੁਛ ਇਹੋ ਜਿਹੇ ਸੀ ਜਿਹੜੇ ਪਿੰਡ ਦੇ ਡਲੇ ਹੀ ਦਿਖਾਈ ਜਾਂਦੇ ਸੀ ਵੀ ਪੁਲਿਸ ਤੇ ਮਾਰਤੇ ਜੀ, ਪੁਲਿਸ ਤਾਂ ਕੁੱਟਤੀ ਜੀ, ਮਜ਼ਦੂਰਾਂ ਨੂੰ ਕਿਸੇ ਨੇ ਨਹੀਂ ਦਿਖਾਇਆ। ਜਦੋਂ ਐਕਸ਼ਨ ਕਮੇਟੀ ਬਣੀ, ਮਜ਼ਦੂਰਾਂ ਦੇ ਆਗੂ ਤੁਹਾਡੇ ਪਿੰਡ ਦੇ ਵਿੱਚ ਆਏ ਆ, ਤੁਹਾਨੂੰ ਘਰਾਂ ਦੇ ਵਿੱਚੋਂ ਬਾਹਰ ਕੱਢਿਆ, ਤਾਂ ਉਦੋਂ ਪੱਤਰਕਾਰ ਜਿਹੜੇ ਸਮਝ ਰੱਖਦੇ ਪੱਤਰਕਾਰ ਸੀ, ਜਿਹੜੇ ਚੰਗੇ ਸੀ ਆ ਬਲਰਾਜ ਮੌੜ ਵਰਗੇ, ਇਹਨਾਂ ਨੇ ਦਿਖਾਇਆ ਵੀ ਮਜ਼ਦੂਰਾਂ ਦੇ ਘਰਾਂ ਦੀ ਹਾਲਾਤ ਕੀ ਹੈ। ਤਾਂ ਤੁਹਾਨੂੰ ਕਹਿਣਾ ਚ ਦੇਖੋ ਵੀ ਚਲੋ ਤੁਸੀਂ ਤਾਂ ਰੋੜੇ ਮਾਰਤੇ, ਤੁਹਾਡੀ ਫਰਿੱਜ ਨੇ ਤਾਂ ਨਹੀਂ ਬਰਫ ਵਾਲਾ ਡੋਂਗਾ ਕਿਸੇ ਦੇ ਸਿਰ 'ਚ ਮਾਰਿਆ।
ਫਰਿੱਜ ਭੰਨ ਗਏ। ਤੁਹਾਡੀ ਲੈਟਰੀਨ ਦੀ ਸੀਟ ਨੇ ਤਾਂ ਨਹੀਂ ਕਿਸੇ ਦਾ ਡਲਾ ਚੱਕ ਕੇ ਮਾਰਿਆ, ਉਹ ਭੰਨ ਗਏ। ਕਾਰਨ ਕੀ ਵੀ ਦਹਿਸ਼ਤ ਪਾਉਣੀ ਹੈ, ਗਾਹਾਂ ਨੂੰ ਉੱਠ ਨਾ ਸਕਣ। ਤੇ ਉਹ ਦਹਿਸ਼ਤ ਨੂੰ ਐਕਸ਼ਨ ਕਮੇਟੀ ਨੇ ਤੋੜਿਆ, ਤੁਹਾਡੇ ਸਾਹਮਣੇ ਤੋੜਿਆ। ਤੇ ਤੁਹਾਡੇ ਦੇ ਵਿੱਚ ਪਾੜਕ ਪਾਉਣ ਦੀਆਂ ਗੱਲਾਂ ਬੜੀਆਂ ਚੱਲਣਗੀਆਂ। ਬੜਾ ਐਕਸ਼ਨ ਕਮੇਟੀ ਸਾਨੂੰ ਹਰ ਥਾਂ ਹੁੰਦਾ ਹੈ ਕਿ ਐਕਸ਼ਨ ਕਮੇਟੀ ਨੂੰ ਬਦਨਾਮ ਵੀ ਕੀਤਾ ਜਾਂਦਾ ਹੈ ਕਿ ਉਹ ਇੱਕ ਧਿਰ ਲੱਗੀ ਹੈ, ਉਹ ਪ੍ਰਸ਼ਾਸਨ ਵੀ ਲੱਗਿਆ ਹੋਇਆ, ਇਹ ਗਮਦੂਰੇ ਵਰਗੇ ਵੀ ਲੱਗੇ ਹੋਏ ਨੇ, ਉਹ ਚੈਨਲਾਂ ਤੇ ਵੀ ਬੋਲਣਗੇ ਐਕਸ਼ਨ ਕਮੇਟੀ ਦੇ ਖਿਲਾਫ, ਉਹ ਤੁਹਾਡੇ ਵਿੱਚ ਵੀ ਪਾੜ ਖੜਾ ਕਰਨਗੇ ਵੀ ਜੇ ਆਪਣੇ ਦਾ ਭਾਈਚਾਰਕ ਸਾਂਝ ਸੀ, ਉਹਦਾ ਬਾਹਰਲੇ ਬੰਦੇ ਆ ਕੇ ਖਰਾਬ ਕਰ ਗਏ। ਤੇ ਜਦੋਂ ਇਹੋ ਜਿਹਾ ਮਾਮਲਾ ਆਉਂਦਾ ਤਾਂ ਸਾਨੂੰ ਉੱਥੇ ਬਾਹਰਲੇ ਬੰਦੇ ਵੀ ਕਿਹਾ ਜਾਂਦਾ ਵੀ ਸਾਡੇ ਤਾਂ ਪਿੰਡ ਦੇ ਬੰਦੇ ਨੂੰ ਬਾਹਰਲੇ ਬੰਦੇ ਖਰਾਬ ਕਰਦੇ ਆ, ਸਾਡਾ ਤਾਂ ਭਾਈਚਾਰਕ ਸਾਂਝ ਸੀ। ਇਹ ਤੁਹਾਨੂੰ ਵੀ ਪਤਾ ਵੀ ਭਾਈਚਾਰਕ ਸਾਂਝ ਹੁੰਦੀ ਕੀ ਹੈ ਤੇ ਸਾਨੂੰ ਵੀ ਪਤਾ ਹੈ। ਤੇ ਜਦੋਂ ਤਾਂ ਇਹ ਫਸ ਜਾਣ ਉਦੋਂ ਤਾਂ ਭਾਈਚਾਰਕ ਸਾਂਝ ਜ਼ਿਆਦਾ ਆਉਂਦੀ ਹੈ, ਤੇ ਨਹੀਂ ਤਾਂ ਫਿਰ ਸਾਡਾ ਜਿਹੜਾ ਹੈਗਾ ਇਹਨਾਂ ਨੂੰ ਇੱਕ ਮਤਲਬ ਕਿ ਭਾਰ ਢੋਣ ਵਾਲੀ ਜਾਤੀ ਸਮਝਿਆ ਜਾਂਦਾ। ਉਹ ਇਸ ਕਰਕੇ ਜਿਹੜਾ ਅੱਜ ਅਸੀਂ, ਮੈਂ ਬਰਨਾਲੇ ਜ਼ਿਲ੍ਹੇ ਚੋਂ ਆਇਆ ਕਿ ਫਰੀਦਕੋਟ ਜਾਣਾ ਸੀ, ਸਾਥੀ ਲਛਮਣ ਜੀ ਦਾ ਫੋਨ ਆ ਗਿਆ, ਬੰਦਿਆਂ ਨੂੰ ਤੁਸੀਂ ਰੋਕ ਦਿਓ ਵੀ ਤੁਸੀਂ ਆਪਾਂ ਆਗੂ ਆ ਜਾਓ, ਆਹ ਗੱਲ ਚੱਲਦੀ ਹੈਗੀ ਆ। ਚਲੋ ਇਹ ਗੱਲ ਜੇ ਆਪਣੀ ਸਿਰੇ ਲੱਗ ਜਾਂਦੀ ਹੈ ਤਾਂ ਦੇਖੋ ਇਹ ਲੱਗਿਆ ਵੀ ਜੇ ਸਿਰੇ ਲੱਗ ਜਾਂਦੀ ਹੈ ਤਾਂ ਆਪਣਾ ਆਪਣੀ ਪ੍ਰਾਪਤੀ ਹੈ, ਵੱਡੀ ਪ੍ਰਾਪਤੀ ਤਾਂ ਇਹ ਸੀ। ਤੇ ਲੋਕਾਂ ਨੇ ਜਦੋਂ ਦੇਖਿਆ ਵੀ ਯਾਰ ਰਾਤ ਨੂੰ ਸਾਰੇ ਦੇ ਸਾਰੇ ਬੰਦੇ ਬਾਹਰ ਆ ਗਏ, ਤਾਂ ਸਭ ਤੋਂ ਵੱਡੀ ਪ੍ਰਾਪਤੀ ਇਹ ਗਿਣੀ ਗਈ ਹੈ ਵੀ ਬਹੁਤ ਵੱਡੀ ਪ੍ਰਾਪਤੀ ਸੀ ਕਿ ਇਹ ਬੰਦਾ ਜੇਲ੍ਹਾਂ ਦੇ ਵਿੱਚ ਰੁਲਦਾ ਸੀਗਾ। ਤੇ ਹੁਣ ਜੇ ਦੇਖੋ ਉਹੀ ਗੱਲ ਹੈ ਵੀ ਅਗਲੇ ਨਾ ਤਾਂ ਅਸੀਂ ਘਰੇ ਬਹਿ ਗਏ ਤੇ ਨਾ ਤੁਸੀਂ ਬਹਿ ਗਏ। ਜੇ ਤਾਂ ਆਪਣਾ ਤੈਅ ਲੱਗਦੀ ਆ ਗੱਲ ਤਾਂ ਇਹਨੂੰ ਸਿਰੇ ਚੜਾਇਆ ਜਾਊਗਾ, ਨਹੀਂ ਲੱਗਦੀ ਤਾਂ ਤੁਸੀਂ ਫੇਰ ਮੈਦਾਨ ਦੇ ਵਿੱਚ। ਅੱਜ ਇਹ ਨਹੀਂ ਕਿ ਅੱਜ ਆਪਣਾ ਇਹ ਮਾਮਲਾ ਹੱਲ ਹੋ ਗਿਆ ਤੇ ਤੁਸੀਂ ਫੇਰ ਉਵੇਂ ਦਿਹਾੜੀਆਂ ਕਰੋ ਤੇ ਉਵੇਂ ਆਪਦੇ ਖੇਤਾਂ ਤੇ ਮਿੱਟੀ ਨਾਲ ਮਿੱਟੀ ਹੁੰਦੇ ਰਹੋ ਤੇ ਭੇਡ ਵਾਂਗੂ ਸਿਰ ਜਿਉਂ ਕੇ ਜੰਮੋ। ਅੱਜ ਪਿੰਡ ਦੇ ਵਿੱਚੋਂ ਆਗੂ ਦੇ ਰੂਪ 'ਚ ਉੱਭਰੋ, ਆਗੂ ਦੇ ਰੂਪ 'ਚ ਉੱਭਰ ਕੇ ਲੋਕ ਸੰਘਰਸ਼ਾਂ ਦੇ ਵਿੱਚ ਆ ਬਲਜੀਤ ਕੌਰ ਆਈ ਆ, ਮੰਗੇ ਵਰਗੇ ਜਿਹੜੇ ਲਗਾਤਾਰ ਲੱਗੇ ਹੋਏ ਨੇ, ਲਛਮਣ ਵਰਗੇ ਜਿਹੜੇ ਅਸੀਂ ਲਗਾਤਾਰ ਲੱਗੇ ਆ ਮਜ਼ਦੂਰਾਂ ਦੀ ਲੜਾਈ ਲੜਨ ਵਾਸਤੇ, ਇਹਦਾ ਮਤਲਬ ਕਿ ਸਾਥ ਦਿਓ ਤੇ ਆਗੂ ਦੇ ਰੂਪ 'ਚ ਉੱਭਰੋ। ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਨੌਜਵਾਨੀ ਜਿਹੜੀ ਹੈਗੀ ਆ ਇਹ ਮੈਦਾਨ ਦੇ ਵਿੱਚ ਆਵੇ ਤੇ ਆਪਣੇ ਲੋਕਾਂ ਦੀ ਅਗਵਾਈ।